ਜਿਹੜਾ ਸਾਡੇ ਭਾਰਤੀਆਂ ਦੇ ਉੱਤੇ ਪਹਿਲਗਾਮ ਦੀ ਧਰਤੀ ਤੇ ਪਾਕਿਸਤਾਨ ਦੇ ਲੋਕਾਂ ਦੇ ਵੱਲੋਂ ਇਹ ਬਹੁਤ ਵੱਡਾ ਵਾਰ ਹੈ ਜਿਹੜਾ ਕੀਤਾ ਗਿਆ। ਸਭ ਤੋਂ ਬੁਰੀ ਗੱਲ ਇਹ ਆ, ਪਹਿਲੀ ਵਾਰੀ ਹੋਇਆ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਕਿ ਇਹ ਕਹਿ ਕੇ ਕਿ ਪਾਰਟਿਕੂਲਰਲੀ ਤੁਸੀਂ ਕਿਸ ਕਮਿਊਨਿਟੀ ਦੇ ਨਾਲ ਜਿਹੜਾ ਬਿਲੋਂਗ ਕਰਦੇ ਆ, ਕਿ ਜੇ ਤੁਸੀਂ ਹਿੰਦੂ ਆ ਤਾਂ ਤੁਹਾਨੂੰ ਮਾਰਿਆ ਜਾਏਗਾ, ਤਾਂ ਉਹਨਾਂ ਨੇ 28 ਭਾਰਤੀਆਂ ਦੀ ਜਿਹੜੀ ਹੈਗੀ ਆ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ। ਉਹਦੇ ਵਿਰੁੱਧ ਅੱਜ ਪੂਰਾ ਦੇਸ਼ ਜਿਹੜਾ ਹੈ ਉਹ ਉਹਦੇ ਵਿੱਚ ਬਹੁਤ ਜ਼ਿਆਦਾ ਭਾਰਤੀਆਂ 'ਚ ਰੋਸ ਆ ਕਿ ਇਹ ਸਿੱਧਾ ਚੈਲੰਜ ਸਮੁੱਚੇ ਭਾਰਤੀਆਂ ਨੂੰ ਜਿਹੜਾ ਪਾਕਿਸਤਾਨ ਦੇ ਵੱਲੋਂ ਆ ਕੇ ਉੱਥੇ ਸਾਜ਼ਿਸ਼ ਰਚੀ ਗਈ ਅਤੇ ਇੱਥੇ ਆ ਕੇ ਜਿਹੜਾ ਉਹਨਾਂ ਨੂੰ ਕਾਤਲਾਨਾ ਜਿਹੜਾ ਹਮਲਾ ਕਰਕੇ ਉਹਨਾਂ ਦਾ ਖਾਤਮਾ ਕੀਤਾ। ਤੇ ਉਹਦੇ ਵਿਰੁੱਧ ਜਿੱਥੇ ਅੱਜ ਪੂਰਾ ਦੇਸ਼ ਉੱਠ ਖੜੋਤਾ ਹੈ ਤੇ ਅਸੀਂ ਵੀ ਇੱਥੇ ਪੂਰੇ ਸ਼ਹਿਰ ਨਿਵਾਸੀਆਂ ਵੱਲੋਂ, ਹਲਕਾ ਨਿਵਾਸੀਆਂ ਵੱਲੋਂ ਅਤੇ ਕਾਂਗਰਸ ਪਾਰਟੀ ਵੱਲੋਂ ਅੱਜ ਜਿਹੜਾ ਕੈਂਡਲ ਮਾਰਚ ਆ ਜਿਹੜਾ ਉਹ ਅਸੀਂ ਕਰਨਾ ਤਾਂ ਕਿ ਇੱਕ ਜਾਗਰਤਾ ਲਹਿਰ ਜਿਹੜੀ ਪੈਦਾ ਹੋਵੇ। ਦੂਜੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੇਸ਼ ਅਜਿਹੀ ਘੜੀ, ਔਖੀ ਘੜੀ 'ਚ, ਠੀਕ ਹੈ ਕਿਸੇ ਦੇ ਵੱਖ-ਵੱਖ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ, ਪਰ ਜਿੱਥੇ ਤੱਕ ਦੇਸ਼ ਦਾ ਸਵਾਲ ਆ, ਭਾਰਤੀਆਂ ਦਾ ਸਵਾਲ ਆ, ਅਸੀਂ ਸਾਰੇ ਇਕਜੁੱਟ ਹੈਗੇ ਆ। ਤਾਂ ਕੋਈ ਵੀ ਸਾਡੇ ਬੰਦਿਆਂ ਤੇ ਜੇ ਕੋਈ ਵਾਰ ਕਰੇਗਾ ਤਾਂ ਉਹਦਾ ਮੂੰਹ ਤੋੜ ਜਵਾਬ ਜਿੱਥੇ ਵੀ ਭਾਰਤ ਸਰਕਾਰ ਦੇਗੀ ਤਾਂ ਅਸੀਂ ਨਾਲ ਖੜੇ ਹਾਂ। ਇਸ ਗੱਲ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਖੜੇ ਹਾਂ ਤੇ ਕੇਂਦਰ ਸਰਕਾਰ ਦੇ ਨਾਲ ਖੜੇ ਹਾਂ।
ਸਰ, ਕਈ ਸਮਝੌਤੇ ਰੱਦ ਵੀ ਕੀਤੇ ਗਏ ਹੈ ਭਾਰਤ ਸਰਕਾਰ ਵੱਲੋਂ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਸਰ?
ਜੋ ਫੈਸਲਾ ਕੀਤਾ ਭਾਰਤ ਸਰਕਾਰ ਨੇ, ਅਸੀਂ ਸਹਿਮਤੀ ਪ੍ਰਗਟਾਉਂਦੇ ਹਾਂ ਉਹਦੇ ਨਾਲ। ਕੋਈ ਇਹ 'ਚ ਕਿੰਤੂ ਪਰੰਤੂ ਕਰਨ ਦੀ ਗੱਲ ਹੀ ਨਹੀਂ ਹੈਗੀ, ਨਾ ਕਿੰਤੂ ਪਰੰਤੂ ਕਰਨ ਦੀ ਲੋੜ ਹੈ।
ਸਰ, ਕੀ ਲੱਗਦਾ ਜੀ, ਇਹ ਮੋਮਬੱਤੀਆਂ ਤੱਕ ਗੱਲ ਸੀਮਿਤ ਰਹਿ ਜਾਊਗੀ ਜਾਂ ਇਹਦਾ ਕੋਈ ਮੂੰਹ ਤੋੜ ਜਵਾਬ ਸਰਕਾਰ ਵੱਲੋਂ ਦਿੱਤਾ
ਦੇਖੋ, ਜੋ ਸਰਕਾਰ ਡਿਸੀਜਨ ਨੂੰ ਇਹ ਲੈਣਾ ਹੈਗਾ ਕੇਂਦਰ ਸਰਕਾਰ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ, ਉਹ ਵੀ ਬਹੁਤ ਵਰੀਡ ਹੈਗੇ ਆ, ਸਾਰੇ ਲੋਕ ਵਰੀਡ ਹੈ ਤੇ ਜੋ ਉਹ ਫੈਸਲਾ ਲੈਣਗੇ ਅਸੀਂ ਉਹਦੇ ਨਾਲ ਸਹਿਮਤੀ ਪ੍ਰਗਟਾਉਂਦੇ ਹੋਏ ਜੋ ਸਾਡੀਆਂ ਡਿਊਟੀਆਂ ਲਾਣਗੇ ਅਸੀਂ ਬਿਲਕੁਲ ਨਾਲ ਖੜਾਂਗੇ।
ਸਰ, ਜਿੱਦਾਂ ਪਹਿਲੇ ਵੀ ਹਮਲਾ ਹੋਇਆ ਸੀ, ਉਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਹੋਈ, ਲੱਗਦਾ ਹੈ ਹੁਣ ਵੀ ਇਦਾਂ ਦਾ ਕੁਝ?
ਦੇਖੋ, ਮੈਂ ਇਹਦੇ ਲਈ ਕੁਝ ਨਹੀਂ ਕਹਿ ਸਕਦਾ। ਇਹ ਡਿਸੀਜਨ ਜਿਹੜਾ ਹੈਗਾ ਇਹ ਵੱਡੇ ਲੈਵਲ ਦਾ ਡਿਸੀਜਨ ਹੈਗਾ। ਜੋ ਵੀ ਡਿਸੀਜਨ ਉਹਨਾਂ ਵੱਲੋਂ ਹੋਏਗਾ ਤਾਂ ਅਸੀਂ ਬਿਲਕੁਲ ਉਸ ਗੱਲ ਦੇ ਚੜਾਵਾਂਗੇ।
ਪਰ ਸਰ, ਪਹਿਲੀ ਵਾਰ ਦੇਖਣ ਨੂੰ ਆ ਰਿਹਾ ਵੀ ਉੱਥੇ ਕਸ਼ਮੀਰ ਦੇ ਵਿੱਚ ਵੀ ਨਾ ਜਿਹੜੇ ਕਸ਼ਮੀਰੀ ਲੋਕ ਹੈਗੇ, ਖਾਸ ਤੌਰ ਤੇ ਮੁਸਲਿਮ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਉਹ ਵੀ ਇਸ ਨੂੰ ਕੰਡੈਮ ਕਰ ਰਹੇ ਹੈ।
ਦੇਖੋ, ਇਹਦੇ ਲਈ ਕੀ ਹੈ ਸਟ੍ਰੈਟਜੀ, ਕੀ ਨਹੀਂ ਹੈ, ਇਹ ਸਰਕਾਰ ਨੇ ਬਣਾਉਣੀ ਹੈ ਤੇ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਹੈਗਾ। ਅੱਛੀ ਗੱਲ ਹੈ ਜੇ ਕੋਈ ਉਹ ਕੰਡੈਮ ਕਰਦੇ ਹੈਗੇ ਆ, ਹੋ ਸਕਦਾ ਉਹ ਵੀ ਬੇਵਸ ਹੋਣ ਤੇ ਜੇ ਉਹਨਾਂ ਦੇ ਉੱਤੇ ਵੀ, ਜੇ ਮੈਂ ਸੋਚਦਾ ਕਿ ਇੱਕ ਅੱਧਾ ਬੰਦਾ ਉਹਨਾਂ ਦੇ ਉੱਤੇ ਵੀ ਹਮਲਾ ਹੋਇਆ ਹੈਗਾ ਤੇ ਪਰ ਅੱਜ ਉਹਨਾਂ ਦੇ ਵੀ ਰੁਜ਼ਗਾਰ ਦਾ ਮਾਮਲਾ ਕਿ ਪੂਰਾ ਵਰਲਡ ਹੀ ਉੱਥੇ ਜਾਂਦਾ ਸੀਗਾ, ਅੱਜ ਉਹਨਾਂ ਦਾ ਟੋਟਲ ਰੁਜ਼ਗਾਰ ਵੀ ਬੰਦ ਹੋਇਆ ਤੇ ਇਹਦੇ ਲਈ ਉਹਨਾਂ ਦਾ ਵੀ ਨੁਕਸਾਨ ਹੈਗਾ ਤੇ ਉਹਨਾਂ ਨੂੰ ਨਾਲ ਖੜਨਾ ਚਾਹੀਦਾ ਦੇਸ਼ ਦੇ ਲਈ। ਜੇ ਉਹ ਵਾਕਈ ਇਹ ਸੋਚਦੇ ਆ ਕਿ ਅਸੀਂ ਭਾਰਤੀ ਹਾਂ ਤਾਂ ਉਹਨਾਂ ਨੂੰ ਭਾਰਤ ਦੇ ਨਾਲ ਖੜਨਾ ਚਾਹੀਦਾ।
ਸਰ, ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਸਿਕਿਉਰਿਟੀ ਨੂੰ ਲੈ ਕੇ ਕੁਝ ਹੋਈ ਹੈਗੀ?
ਮੈਂ ਇਹਨਾਂ ਗੱਲਾਂ 'ਚ ਗੱਲਾਂ ਕਰਨ ਦੀਆਂ ਨਹੀਂ ਹੈਗੀਆਂ ਤੇ ਜੋ ਮਤਲਬ ਕਿ ਦੇਸ਼ ਦੇ ਲੋਕਾਂ ਦੇ ਲਈ ਤੇ ਹਿੱਤ ਦੇ ਵਿੱਚ ਕੇਂਦਰ ਸਰਕਾਰ ਫੈਸਲਾ ਲਏਗੀ, ਅਸੀਂ ਉਹਨਾਂ ਦੇ ਨਾਲ ਹਾਂ।
ਠੀਕ ਹੈ, thank you.